ਅੱਜ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਦੀ ਯੋਗ ਅਗਵਾਈ ਹੇਠ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਐਡਵੋਕੇਟ ਅਮਰਪਾਲ ਸਿੰਘ ਨੇ ਜਿੱਥੇ ਲੋਕਾਂ ਨੂੰ ਵਧਾਈ ਦਿੱਤੀ, ਉੱਥੇ ਹੀ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਅਤੇ ਪਾਣੀ ਦੀ ਸੰਭਾਲ ਲਈ ਪ੍ਰੇਰਿਤ ਕੀਤਾ। ਆਓ ਦਿਖਾਉਂਦੇ ਹਾਂ ਤੁਹਾਨੂੰ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਦੁਸਹਿਰੇ ਦੀਆਂ ਮੁੱਖ ਤਸਵੀਰਾਂ। ਤੁਸੀਂ ਵੇਖ ਰਹੇ ਹੋ APJ news Punjab, bureau chief Jaspal ਚੰਦਨ, ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਖਾਸ ਖਬਰ।
तुम्हारे भजन गाते हैं, तुम्हारे दर पे ही भगवान हम सब सर झुकाते हैं। सभी को आसरा तेरा, तुम ही रक्षक वो पालक हो। तुम ही माता पिता तुलसी, तुम ही दुनिया के मालिक हो। सभी छोटे बड़े तुमसे सदा वरदान पाते हैं। तुम्हारे दर पे ही भगवान हम सब सर झुकाते हैं, भजन गाते हैं। तुम्हारे दर पे ही भगवान हम सब सर झुकाते हैं।
ਸਾਰਾ ਰਾਮਲੀਲਾ ਔਰ ਦੁਸਹਿਰੇ ਦਾ ਬਹੁਤ ਵੱਡਾ ਦਿਲ ਹੈ ਸਾਡੇ ਵੀਰ ਦਾ, ਬਹੁਤ ਧੰਨਵਾਦੀ ਇਹਨਾਂ ਦੇ। ਚੰਦ ਲਮਹਿਆਂ ਵਿੱਚ ਸਾਡੇ ਅੱਜ ਦੇ ਬੱਚਾ ਗੁੰਮਿਆ ਹੈ ਤਾਂ ਸਟੇਜ ਤੇ ਆ ਕੇ ਲੈ ਜਾਓ ਜੀ, ਛੋਟਾ ਜਿਹਾ ਬੱਚਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਡੇ ਨੇਤਾ ਜੀ, ਸਾਡੇ ਐਮਐਲਏ ਸਾਹਿਬ ਤੋਂ ਜੀ ਆਇਆਂ ਨੂੰ ਆਖਦੇ ਆ, ਅੱਜ ਇਸ ਦੁਸਹਿਰੇ ਦੀ ਸਟੇਜ ਤੇ, ਦੁਸਹਿਰੇ ਦੇ ਮੌਕੇ ਤੇ ਉਹਨਾਂ ਦੇ ਨਾਲ ਸਾਡੇ ਡੀਐਸਪੀ ਸਾਹਿਬ ਹਰੀਸ਼ ਬਹਿਲ ਜੀ, ਐਸਐਚਓ ਸਾਹਿਬ ਸੁਖਜਿੰਦਰ ਸਿੰਘ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ, welcome, ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਸਾਡੇ ਰਮਨ ਭਾਜੀ ਵਸਾਲ ਚੱਕ ਵਾਲਿਆਂ ਨੂੰ ਕਿ ਮਾਈਕ ਤੇ ਆਉਣ। ਰਮਨ ਭਾਜੀ।
ਜਲਦੀ ਕਰਿਓ, ਜਲਦੀ।
ਸਾਡੇ ਸੰਗਠਨ ਦੇ ਇੰਚਾਰਜ ਅਤੇ ਉਹਨਾਂ ਨਾਲ ਪਹੁੰਚੀ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ।
ਹਾਂਜੀ। ਸਾਡੇ ਮਨੋਹਰ ਲਾਲ ਮੁੰਸ਼ੀ ਜੀ, ਸਾਡੇ ਵੱਡੇ ਵੀਰ, ਲਕਸ਼ਮਣ ਦਾ ਰੋਲ ਕੀਤਾ ਇਹਨਾਂ, ਰਾਮਚੰਦਰ ਦਾ ਰੋਲ ਕੀਤਾ ਜੀ ਚੇਅਰਮੈਨ ਸਾਹਿਬ।
ਇਹ ਵੀ ਸਾਡੇ ਸਾਰਿਆਂ ਤੋਂ ਫਿਰ ਬੇਨਤੀ ਹੈ, ਸਟੇਜ ਦੇ ਲਾਗੇ ਆ ਜਾਓ ਸਾਰੇ ਕਲੱਬ ਮੈਂਬਰ।
ਇਹ ਸਾਡੇ ਲਕਸ਼ਮਣ ਜੀ ਨੇ, ਇਹਨਾਂ ਨੇ ਰਾਮਲੀਲਾ ਵਿੱਚ ਲਕਸ਼ਮਣ ਜੀ ਦਾ।
ਸ਼ਰਮਾ ਜੀ, ਦੂਸਰੇ ਵੀ ਸਾਡੇ ਦੀਪਕ ਸ਼ਰਮਾ ਜੀ।
ਜਲਦੀ ਆਈ ਜਾਓ ਜੀ, ਟਾਈਮ ਬਹੁਤ ਘੱਟ ਹੈ।
ਸਾਰੇ
ਵੀਰ ਸਟੇਜ ਤੇ ਆਏ ਨੇ, ਜੀ ਆਇਆਂ ਆਖਦੇ ਹਾਂ।
ਸਾਡੀ ਕਲੱਬ ਦਾ ਸਭ ਤੋਂ ਛੋਟਾ ਆਰਟਿਸਟ ਉਮੰਗ ਮਹਿਰਾ, ਉਮੰਗ ਮਹਿਰਾ ਜੀ। ਸਾਡਾ ਵੀਰ ਕਰਨ, ਜਿਹੜੇ ਮੇਰੇ ਵੀਰ ਦਾ ਨਾਂ ਰਹਿ ਗਿਆ ਹੋਵੇ।
ਸਾਡੇ ਡਾਕਟਰ ਮਨਜੀਤ ਸਿੰਘ ਬੀਟਾ ਜੀ ਸਾਡੇ ਦਰਮਿਆਨ ਆਏ ਨੇ, ਦਿਲ ਦੀਆਂ ਗਹਿਰਾਈਆਂ ਤੋਂ।
ਚਾਰ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਨਾਲ ਹਨ। ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ, ਡੀਐਸਪੀ ਸ੍ਰੀ ਹਰਗੋਬਿੰਦਪੁਰ। ਸਤਿਕਾਰਯੋਗ ਇਨਸਾਨ ਹਨ ਐਸਐਚਓ ਸਰਦਾਰ ਸੁਖਵਿੰਦਰ ਸਿੰਘ ਜੀ, ਸੰਗਠਨ ਇੰਚਾਰਜ ਹਰਜਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ੍ਰੀ ਰਾਮ। ਤੇ ਘੱਟ ਹੀ ਪਤਾ, ਡਾਊਨ ਜ਼ਿਆਦਾ ਵਾ। ਮਾੜੀ ਪੰਨੂਆਂ ਵਾਲੇ, ਉਹਨਾਂ ਨੂੰ ਸਨਮਾਨ ਚਿੰਨ੍ਹ। ਰਾਜੂ ਪੀਏ ਜੀ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਉਹਨਾਂ ਤੋਂ ਬਾਅਦ ਬਾਬਾ ਜਗਦੀਪ ਭੱਲਾ ਜੀ, ਲਾਲੀ ਭੱਲਾ ਜੀ।
ਜਿਨ੍ਹਾਂ ਦੇ ਨਾਮ ਬੋਲੇ ਗਏ ਆ, ਸਟੇਜ ਦੇ ਲਾਗੇ ਆ, ਸਟੇਜ ਤੇ ਆ ਜਾਓ ਜੀ। ਰਿੰਕੂ ਭਾਜੀ ਸਲੂਨ ਵਾਲੇ, ਸਾਡਾ ਦੂਸਰਾ ਸਲੂਨ ਵਾਲਾ ਆਰਟਿਸਟ ਸੰਜੂ, ਉਹ ਵੀ ਜਿੱਥੇ ਕਿਤੇ ਮੇਰੀ ਆਵਾਜ਼ ਸੁਣਦਾ, ਉਹ ਵੀ ਸਟੇਜ ਤੇ ਆ ਜਾਏ, ਸੰਜੂ ਸਲੂਨ ਵਾਲਾ।
ਥੱਲੇ ਨੂੰ ਮੂੰਹ ਕਰੋ। ਭਾਜੀ, ਠਾਹ ਨੂੰ ਲਮਕਾ। ਇੱਧਰ ਲਓ।
ਹਾਂਜੀ, ਚਲੋ, ਚਲੋ ਮਹਾਰਾਜ। ਹਾਂਜੀ, ਇੱਥੇ ਆ ਜਾਓ, ਰੋਮੀ ਭਾਈ, ਇੱਧਰ ਦੇਖੋ ਮਾੜਾ, ਇੱਧਰ ਮੈਂ ਡਰ ਨੂੰ। ਆ ਜਾਓ, ਆ ਜਾਓ। ਆ ਜਾਓ, ਰੋਮੀ ਭਾਈ, ਪਿੱਛੇ ਆ ਜਾਓ, ਆ ਜਾਓ ਤੁਸੀਂ ਪਿੱਛੇ ਆ ਜਾਓ।
ਰਾਜੂ, ਪਿੱਛੇ ਆ ਜਾ, ਉੱਤੇ ਆ ਨਾ।
ਰੋਮੀ ਭਾਈ, ਆ ਜਾਓ ਪਿੱਛੇ।
ਪਿੱਛੇ ਆ ਜਾ। ਨਿਕਲਣਾ ਗਈ। ਪਿੱਛੇ ਆ ਜਾਓ, ਬਾਅਦ ਚ ਮੁੜ ਕੇ ਜਾਓ। ਆ ਜਾਓ। ਚਲੋ ਬਾ, ਪਿੱਛੇ ਆ ਜਾਓ। ਵੱਡੇ ਭਾਈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਔਰ ਆਈ ਹੋਈ ਸੰਗਤ ਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਔਰ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਸਾਡੀਆਂ ਮਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਸਿਹਤਮੰਦ ਰੱਖੇ ਔਰ ਹਮੇਸ਼ਾ ਸਾਡੇ ਸਿਰ ਦੇ ਉੱਤੇ ਉਹਨਾਂ ਦਾ ਸਹਾਰਾ, ਆਸਰਾ ਜਿਹੜਾ ਬਣਿਆ ਰਹੇ। ਅੱਜ ਸਾਡਾ ਚੰਗਿਆਈ ਦਾ ਦਿਨ ਹੈ। ਅੱਜ ਦੇ ਦਿਨ ਜਿੱਥੇ ਭਗਵਾਨ ਸ਼੍ਰੀ ਰਾਮ ਜੀ ਨੇ ਬੁਰਾਈ ਨੂੰ ਖਤਮ ਕੀਤਾ ਸੀ, ਇੱਕ ਸੰਦੇਸ਼ ਵੀ ਦਿੱਤਾ ਸਾਨੂੰ ਕਿ ਅਸੀਂ ਆਪਣੇ ਅੰਦਰੋਂ ਵੀ ਜਿਹੜੀ ਬੁਰਾਈ ਹੈ ਉਹ ਖਤਮ ਕਰਨੀ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਕੰਮ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਛੋਟੇ-ਮੋਟੇ ਕ੍ਰਾਈਮ ਜਾਂ ਵੱਡੇ ਕ੍ਰਾਈਮ ਹੁੰਦੇ ਨੇ, ਇਹ ਨਾ ਹੋਣ। ਅਗਰ ਅਸੀਂ ਸ਼੍ਰੀ ਰਾਮ ਜੀ ਦੇ ਦੱਸੇ ਹੋਏ ਕਦਮਾਂ ਤੇ, ਚਿੰਨ੍ਹਾਂ ਤੇ ਚੱਲਾਂਗੇ, ਹਮੇਸ਼ਾ ਸੱਚ ਬੋਲਾਂਗੇ ਔਰ ਹਮੇਸ਼ਾ ਹੀ ਬੁਰਾਈ ਤੋਂ ਦੂਰ ਰਵਾਂਗੇ, ਤਾਂ ਕਦੀ ਵੀ ਸਾਡੇ ਅੰਦਰ ਦਾ ਜਿਹੜਾ ਹੰਕਾਰ ਹੈ, ਜਿਹੜਾ ਰਾਵਣ ਹੈ, ਉਹ ਜਾਗੇਗਾ ਨਹੀਂ। ਹਮੇਸ਼ਾ ਸਾਨੂੰ ਆਪਣੀ ਗੁਰਬਾਣੀ ਤੋਂ ਵੀ ਸੰਦੇਸ਼ ਲੈਣਾ ਚਾਹੀਦਾ ਹੈ। ਜਿਵੇਂ ਸਾਡੇ ਗੁਰੂਆਂ ਨੇ ਬਚਨ ਕੀਤੇ ਨੇ, ਜੋ ਫਰਮਾਨ ਕੀਤੇ ਹੈ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਸ਼੍ਰੀ ਰਾਮ ਜੀ ਦਾ ਬਾਰ-ਬਾਰ ਵਿਵਰਨ ਆਉਂਦਾ ਹੈ, ਰਾਵਣ ਦਾ ਕਿਵੇਂ ਉਹਨਾਂ ਨੇ ਜਿਹੜਾ ਹੰਕਾਰ ਸੀਗਾ ਉਹਨੂੰ ਤੋੜਿਆ, ਉਹਦਾ ਵਿਵਰਨ ਆਉਂਦਾ ਹੈ। ਉਸੇ ਤਰ੍ਹਾਂ ਹੀ ਅਸੀਂ ਗੁਰਬਾਣੀ ਦੇ ਫਰਮਾਨ ਤੇ ਚੱਲਣਾ ਹੈ। ਔਰ ਫਰਮਾਨ ਕੀ ਹੈ ਕਿ ਸਾਡੀ ਹਵਾ, ਪਾਣੀ ਤੇ ਧਰਤੀ, ਇਹ ਸਾਰੇ ਪਵਿੱਤਰ ਹੈ, ਇਹਨਾਂ ਨੂੰ ਬਚਾ ਕੇ ਰੱਖਣਾ ਹੈ। ਅਸੀਂ ਕੀ ਕਰ ਰਹੇ ਹਾਂ ਕਿ ਅੱਜ ਹਵਾ ਵੀ ਖਰਾਬ ਕਰ ਰਹੇ ਹਾਂ, ਪਾਣੀ ਵੀ ਖਰਾਬ ਕਰ ਰਹੇ ਹਾਂ, ਆਪਣੀ ਧਰਤੀ ਵੀ ਖਰਾਬ ਕਰ ਰਹੇ ਹਾਂ। ਮੈਂ ਅੱਜ ਇੱਥੋਂ ਇੱਕ ਗੱਲ ਕਰਕੇ ਚੱਲਾਂ ਕਿ ਸਰਕਾਰਾਂ ਦੇ ਕੰਮ ਹੁੰਦੇ ਆ ਤੁਹਾਨੂੰ ਬਿਹਤਰ ਸਹੂਲਤਾਂ ਦੇਣਾ, ਆਵਾਮ ਨੂੰ ਬਿਹਤਰ, ਸਮਾਜ ਦੇ ਵਿੱਚ ਹਰ ਇੱਕ ਉਹ ਸਹੂਲਤ ਦੇਣਾ ਜਿਹੜੀ ਕਿ ਉਹਨਾਂ ਦੇ ਵਾਸਤੇ ਬਣੀ ਹੈ। ਔਰ ਸਾਡੀ ਸਰਕਾਰ ਨੇ ਦਿੱਤੀ ਹੈ, ਸੀਐਮ ਮਾਨ ਸਾਹਿਬ ਨੇ ਹਰ ਇੱਕ ਸਹੂਲਤ ਦੇ ਦਿੱਤੀ ਹੈ, ਜੋ ਉਹਨਾਂ ਨੇ ਕਿਹਾ ਸੀ, ਸਾਰੇ ਵਾਅਦੇ ਪੂਰੇ ਕੀਤੇ ਆ। ਇੱਕ ਵਾਅਦਾ ਰਹਿੰਦਾ ਹੈ, ਉਹ ਵੀ ਪੂਰਾ ਕਰ ਦਿਆਂਗੇ, ਵਿਦ ਵਿਆਜ ਕਰਾਂਗੇ। 1000 ਦੀ ਥਾਂ 1100 ਰੁਪਈਆ ਦੇ ਕੇ ਅਸੀਂ ਆਪਣੀਆਂ ਭੈਣਾਂ ਮਾਤਾਵਾਂ ਨੂੰ ਜਿਹੜਾ ਆ ਉਹ ਵਾਅਦਾ ਪੂਰਾ ਕਰਕੇ ਦੇਵਾਂਗੇ। ਪਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿੱਥੇ ਸਰਕਾਰ ਦੇ ਕੰਮ ਬਣਦੇ ਆ, ਉਹ ਸਰਕਾਰ ਨੇ ਕਰਨੇ ਆ, ਤੇ ਜਿੱਥੇ ਸਾਡਾ ਫਰਜ਼ ਬਣਦਾ ਹੈ, ਸਾਡਾ ਕੰਮ ਬਣਦਾ, ਅਸੀਂ ਕਰਨਾ ਹੈ। ਅੱਜ ਸਾਡੇ ਸਾਰੇ ਪਿੰਡਾਂ ਦੇ ਵਿੱਚ ਛੱਪੜ ਤਰਦੇ ਪਏ ਆ। ਕਦੀ ਸੋਚਿਆ ਕਿਉਂ ਤਰਦੇ ਪਏ ਆ? ਅਸੀਂ ਸਰਕਾਰ ਨੂੰ ਸ਼ਿਕਾਇਤ ਲਾ ਦਿੰਦੇ ਆ, ਐਮਐਲਏ ਸਾਹਿਬ, ਮੇਰੇ ਪਿੰਡ ਦੇ ਛੱਪੜ ਦਾ ਪਾਣੀ ਘਰਾਂ 'ਚ ਆ ਗਿਆ, ਸਾਡੇ ਘਰਾਂ 'ਚ ਆ ਗਿਆ। ਪਰ ਉਹ ਪਾਣੀ ਆਇਆ ਕਿੱਥੋਂ ਆ, ਪਹਿਲਾਂ ਇਹ ਪਤਾ ਕਰੋ। ਯਾਦ ਕਰੋ ਜਦੋਂ ਨਲਕਿਆਂ ਦਾ ਟਾਈਮ ਸੀ, ਯਾਦ ਕਰੋ ਜਦੋਂ ਸਾਡੇ ਘਰਾਂ ਦੇ ਵਿੱਚ ਸਬਮਰਸੀਬਲ ਪੰਪ ਨਹੀਂ ਸੀਗੇ ਲੱਗੇ ਹੁੰਦੇ, ਕੀ ਛੱਪੜਾਂ ਦੇ ਵਿੱਚ ਪਾਣੀ ਇੰਨਾ ਹੁੰਦਾ ਸੀ? ਅਸੀਂ ਕਰ ਦਿੱਤਾ ਨਾ, ਕਿੰਨੇ ਲੀਟਰ ਪਾਣੀ ਖਰਾਬ ਕਰਕੇ ਛੱਪੜਾਂ ਦੇ ਵਿੱਚ ਪਾ ਦਿੱਤਾ। ਆਉਣ ਵਾਲੀ ਸਾਡੀ ਨਸਲ ਵਾਸਤੇ ਅਸੀਂ ਕੀ ਛੱਡ ਕੇ ਜਾ ਰਹੇ ਹਾਂ? ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਅਸੀਂ ਕੀ ਦੇ ਕੇ ਜਾ ਰਹੇ ਹਾਂ? ਕੀ ਇਹ ਛੱਪੜਾਂ ਦਾ ਪਾਣੀ ਦੇ ਕੇ ਜਾਵਾਂਗੇ ਉਹਨਾਂ ਨੂੰ? ਗੰਦਾ ਪਾਣੀ ਦੇ ਕੇ ਜਾਵਾਂਗੇ?
ਇੱਕ ਵਾਅਦਾ ਕਰੋ, ਅੱਜ ਇਸ ਚੰਗਿਆਈ ਨੂੰ ਆਪਣੇ ਅੰਦਰ ਬਿਠਾਉਣਾ ਹੈ ਕਿ ਛੱਪੜਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਜਾਣ ਨਹੀਂ ਦੇਣਾ, ਮੋਟਰ ਉਨੀ ਕੁ ਚਲਾਉਣੀ ਹੈ ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਟੈਂਕੀ ਸਵੇਰ ਨੂੰ ਭਰ ਲਓ, ਸ਼ਾਮ ਤੱਕ ਵਰਤੋ। ਇਹ ਨਾ ਕਹੋ ਗਰਮੀ ਬੜੀ ਆ, ਮੋਟਰ ਠੰਡਾ, ਸਵਿੱਚ ਚਲਾਓ, ਦੱਬੋ ਤੇ ਠੰਡਾ ਪਾਣੀ ਆਊਗਾ। ਏਦਾਂ ਨਹੀਂ ਹੁੰਦਾ। ਪਾਣੀ ਸਾਡਾ ਫਰਜ਼ ਬਣਦਾ ਹੈ ਬਚਾਉਣਾ। ਸਾਡੇ ਗੁਰੂਆਂ ਨੇ ਫਰਮਾਨ ਕੀਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਉਹਦੇ ਤੇ ਚੱਲਣਾ ਪੈਣਾ ਸਾਨੂੰ, ਤਾਂ ਜਾ ਕੇ ਇਹ ਬਾਰ-ਬਾਰ ਸ਼ਿਕਾਇਤਾਂ ਲਾਉਣੀਆਂ ਜੀ ਸਾਡੇ ਛੱਪੜ ਤਰਦੇ ਪਏ ਆ, ਇਹਦਾ ਹੱਲ ਵੀ ਤੁਹਾਡੇ ਕੋਲ ਹੀ ਆ। ਅਗਰ ਅੱਜ ਇਹ ਸਾਡੇ ਛੱਪੜ ਤਰਦੇ ਪਏ ਤੇ ਅਸੀਂ ਕਾਰਨ ਆ। ਤੇ ਕਿਰਪਾ ਕਰਕੇ ਆਪਣੇ ਪਾਣੀ ਨੂੰ ਬਚਾਈਏ, ਹਵਾ ਨੂੰ ਬਚਾਈਏ ਔਰ ਧਰਤੀ ਨੂੰ ਬਚਾਈਏ। ਅੱਜ ਦੇ ਦਿਨ ਦੇ ਉੱਤੇ ਇਹ ਸੰਦੇਸ਼ ਨਹੀਂ ਹੈ, ਇਹ ਮੇਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਦਾ ਦਿਨ ਜਿਹੜਾ ਹੈ ਸਾਡਾ ਤਿਉਹਾਰ ਨਹੀਂ ਹੈ ਇਕੱਲਾ, ਇਹ ਸਾਡੇ ਵਾਸਤੇ ਬਹੁਤ ਕੁਝ ਦੱਸਣ ਵਾਲੀ ਗੱਲ ਹੈ, ਬਹੁਤ ਜ਼ਿਕਰ ਕਰਨ ਵਾਲੀਆਂ ਗੱਲਾਂ ਨੇ। ਇਕੱਲਾ ਰਾਵਣ ਸਾਡੇ ਅੰਦਰ ਹੰਕਾਰ ਰੂਪੀ ਨਹੀਂ ਹੈ, ਅਸੀਂ ਉਸ ਰਾਵਣ ਨੂੰ ਮਾਰਨਾ ਹੈ ਜਿਹੜਾ ਸਾਡੇ ਸਾਰੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ, ਕਹਿ ਸਕਦੇ ਹੋ ਕਿ ਇੱਕ ਜ਼ਹਿਰ ਦੇ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਮੈਂ ਪੂਰੀ ਟੀਮ ਨੂੰ ਆਪਣੀ ਨੂੰ, ਜੋ ਕਲੱਬ ਹੈ ਸਾਡਾ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਕਰਵਾਇਆ, ਔਰ ਮੇਰੇ ਦੋਸਤ ਬਾਬਾ ਸੋਨੂ ਜੀ ਨੂੰ, ਰਾਜਨ ਲੂੰਬਾ ਜੀ ਨੂੰ ਔਰ ਸਾਡੇ ਹਰਜਿੰਦਰ ਸਿੰਘ ਜਿੰਦਾ ਜੀ, ਜੋ ਸੰਗਠਨ ਇੰਚਾਰਜ ਨੇ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ, ਇਹਨਾਂ ਨੂੰ ਹਮੇਸ਼ਾ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਹੈ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਚੰਗਿਆਈ ਦੇ ਨਾਲ ਹੀ ਚੱਲਣਾ ਹੈ ਔਰ ਚੰਗਿਆਈ ਦੇ ਨਾਲ ਹੀ ਰਹਿਣਾ ਹੈ। ਔਰ ਮੈਂ ਸਾਰਿਆਂ ਨੂੰ ਜਿਨ੍ਹਾਂ ਦੇ ਨਾਮ ਬੋਲੇ ਆ, ਡਾਕਟਰ ਸਾਹਿਬ ਸਾਡੇ ਰਮਨ ਜੀ, ਔਰ ਮੇਰੇ ਨਾਲ ਬੈਠੇ ਸਟੇਜ ਤੇ ਡਿਪਟੀ ਸਾਹਿਬ ਔਰ ਸਾਰੇ ਹੋਰ ਸਾਥੀ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰ ਫਿਰ ਮੈਂ ਦੁਸਹਿਰੇ ਦੀ ਮੁਬਾਰਕਬਾਦ ਦਿੰਦਾ ਹਾਂ ਔਰ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਦਾ ਇਸ ਦੁਸਹਿਰੇ ਦਾ ਜੋ ਸਮਾਗਮ ਹੈ, ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹ ਸੰਪੰਨ ਕਰਨ ਜਾ ਰਹੇ ਹੋ। ਪੁਲਿਸ ਪ੍ਰਸ਼ਾਸਨ ਦਾ ਧੰਨਵਾਦ, ਜਿਹੜੇ ਕਿ ਸਾਨੂੰ ਸਾਰਾ ਇੰਨਾ ਵਧੀਆ ਅਰੇਂਜ ਕਰਕੇ ਦਿੱਤਾ। ਸਾਰਿਆਂ ਦਾ ਧੰਨਵਾਦ, ਸਾਰੇ ਡਿਪਾਰਟਮੈਂਟਸ ਦਾ ਧੰਨਵਾਦ।
ਪਿੱਛੇ ਆ ਜਾਓ ਭਾਜੀ, ਮੁੰਡੇ ਜੋ। ਵੱਡੇ ਭਾਈ।